ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੀਰ ਪੂੜੇ ਬਣਾਏ ਨੇ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਨਾ ਜੀ। ਤੇ ਸਾਉਣ ਦੇ ਸਪੈਸ਼ਲ ਹੁੰਦੇ ਨੇ ਜੀ ਖੀਰ ਪੂੜੇ। ਆਪ ਖਾਓ ਤੇ ਬੱਚਿਆਂ ਨੂੰ ਖਵਾਓ। ਤੇ ਚਲੋ ਜੀ, ਦੇਖਦੇ ਹਾਂ ਪ੍ਰੋਸੈਸ। ਮੈਂ ਦੋ ਕੌਲੀ ਆਟੇ ਦੀ ਲਿੱਤੀ ਹੈ, ਇੱਕ ਸ਼ੱਕਰ ਦੀ ਜੀ, ਕਿਉਂਕਿ ਅੱਧਾ ਹੀ ਪਾਈਦਾ ਮਿੱਠਾ ਆਟੇ ਨਾਲੋਂ। ਤੇ ਪਹਿਲਾਂ ਆਪਾਂ ਪਾਣੀ ਪਾ ਲੈਂਦੇ ਹਾਂ ਜੀ ਇਹਦੇ ਵਿੱਚ। ਅੱਧੀ ਕੌਲੀ ਮੈਂ ਲਿੱਤੀ ਹੈ ਦੁੱਧ ਦੀ, ਤੇ ਤਾਂ ਕਿ ਪਾਣੀ ਆਪਾਂ ਪੈਨ ਦੇ ਵਿੱਚ ਪਹਿਲਾਂ ਹੀ ਪਾਵਾਂਗੇ ਜੀ ਆਟਾ ਘੋਲਣਾ, ਕਿਉਂਕਿ ਉਹਦੇ ਤਲੇ ਨਾਲ ਆਟਾ ਚਿਪਕੇ ਨਾ ਜੀ। ਤੇ ਹੁਣ ਆਪਾਂ ਦੋਨੋਂ ਕੌਲੀ ਇਹਦੇ ਵਿੱਚ ਪਾ ਕੇ ਆਟੇ ਦੀ ਤੇ ਹੌਲੀ ਹੌਲੀ ਘੋਲਾਂਗੇ ਜੀ। ਤੇ ਆਟਾ ਬਿਲਕੁਲ ਵਧੀਆ ਆਪਣਾ ਹੋ ਜਾਣਾ ਚਾਹੀਦਾ, ਲਮਸ ਨਹੀਂ ਰਹਿਣੇ ਚਾਹੀਦੇ ਵਿੱਚ। ਤੇ ਹੌਲੀ ਹੌਲੀ ਆਪਾਂ ਪਾਵਾਂਗੇ। ਪਹਿਲਾਂ ਆਪਾਂ ਆਟੇ ਨੂੰ ਘੋਲ ਲੈਂਦੇ ਹਾਂ ਜੀ। ਉਸ ਤੋਂ ਬਾਅਦ ਪਾਣੀ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾ ਕੇ ਨਾ ਫਿਰ ਘੋਲਾਂਗੇ, ਕਿਉਂਕਿ ਜੇ ਆਟਾ ਜ਼ਿਆਦਾ ਪਤਲਾ ਹੋ ਗਿਆ ਤਾਂ ਵੀ ਸਹੀ ਨਹੀਂ ਰਹੇਗਾ ਤੇ ਜ਼ਿਆਦਾ ਥਿੱਕ ਰਹਿ ਗਿਆ ਤਾਂ ਵੀ ਸਹੀ ਨਹੀਂ ਰਹੇਗਾ। ਤੇ ਪੂੜਿਆਂ ਦੀ ਮਤਲਬ ਜਿਹੜਾ ਬੈਟਰ ਆ, ਉਹ ਚੰਗੀ ਤਰ੍ਹਾਂ ਘੁਲਿਆ ਤੇ ਠੀਕ ਉਹਦੇ ਵਿੱਚ ਹੋਣਾ ਚਾਹੀਦਾ ਗਾ। ਜੇ ਬੈਟਰ ਵਧੀਆ ਨਾ ਬਣਿਆ, ਫਿਰ ਪੂੜੇ ਵੀ ਨਹੀਂ ਵਧੀਆ ਬਣਨਗੇ। ਇਸ ਲਈ ਤੁਸੀਂ ਥੋੜ੍ਹਾ ਥੋੜ੍ਹਾ ਹੀ ਪਾਣੀ ਪਾ ਕੇ ਉਹ ਕਰਨਾ, ਜਿੰਨਾ ਆਪਾਂ ਨੂੰ ਚਾਹੀਦਾ ਉਨਾ ਹੀ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਤੇ ਬਿਲਕੁਲ ਆਟੇ ਨੂੰ ਚੰਗੀ ਤਰ੍ਹਾਂ ਘੋਲਣਾ। ਹੁਣ ਆਪਾਂ ਸ਼ੱਕਰ ਦੀ ਕੌਲੀ ਵੀ ਪਾ ਦਾਂਗੇ ਤਾਂ ਕਿ ਸ਼ੱਕਰ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮੈਲਟ ਹੁੰਦੀ ਰਹੇ। ਜਦੋਂ ਨੂੰ ਆਪਣਾ ਆਟਾ ਘੁੱਲੇਗਾ ਤੇ ਚੰਗੀ ਤਰ੍ਹਾਂ ਵਧੀਆ ਉਹ ਵਿੱਚ ਉਹ ਹੋ ਜੇ। ਹੁਣ ਇਹਦੇ ਵਿੱਚ ਜਿਹੜੇ ਆਪਣੇ ਲੰਮਸ ਨੇ ਨਾ, ਇਹ ਸਾਰੇ ਬਿਲਕੁਲ ਮੈਸ਼ ਕਰ ਲੈਣਾ ਆਟੇ ਨੂੰ ਚੰਗੀ ਤਰ੍ਹਾਂ। ਦੇਖੋ ਜੀ, ਘੋਲ ਵਧੀਆ ਤਿਆਰ ਹੋ ਗਿਆ ਆਪਣਾ, ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਤੇ ਹੁਣ ਆਪਾਂ ਇਹਦੇ ਵਿੱਚ ਸੌਂਫ ਪਾਵਾਂਗੇ। ਸੌਂਫ ਦਾ ਫਲੇਵਰ ਬਹੁਤ ਵਧੀਆ ਹੁੰਦਾ ਪੂੜੇ ਦੇ ਵਿੱਚ, ਹਮੇਸ਼ਾ ਹੀ ਪੈਂਦੀ ਹੈ, ਬਹੁਤ ਵਧੀਆ ਫਲੇਵਰ ਆਉਂਦਾ। ਤੇ ਹੁਣ ਆਪਾਂ ਇਹਨੂੰ 2-4 ਮਿੰਟ ਦੀ, 5 ਦੀ ਰੈਸਟ ਦੇ ਦਿੰਦੇ ਹਾਂ ਆਟੇ ਨੂੰ। ਤੇ ਇੱਧਰ ਆਪਾਂ ਖੀਰ ਲਈ ਪਾਣੀ ਰੱਖ ਰੱਖਿਆ ਜੀ, ਉਬਲ ਗਿਆ। ਤੇ ਇਹਦੇ ਵਿੱਚ ਚਾਵਲ ਪਾ ਦਿੰਦੇ ਹਾਂ ਜੀ, ਕਿਉਂਕਿ ਪੂੜਿਆਂ ਦੇ ਨਾਲ ਖੀਰ ਬਹੁਤ ਚਾਅ ਨਾਲ ਖਾਂਦੇ ਨੇ ਬੱਚੇ।
ਤੇ ਖੀਰ ਦੇ ਵਿੱਚ ਤੁਸੀਂ ਜਿਹੜਾ ਮਿਲਕ ਪਾਊਡਰ ਆ ਉਹ ਪਾ ਸਕਦੇ ਹੋ, ਥਿੱਕ ਹੋ ਜਾਂਦੀ ਹੈ ਉਹਦੇ ਨਾਲ। ਤੇ ਦੁੱਧ ਤੇ ਚੀਨੀ ਤਾਂ ਇਹਦੇ ਵਿੱਚ ਪੈਂਦਾ ਹੀ ਹੈ, ਤੁਸੀਂ ਇਹਦੇ ਵਿੱਚ ਗੁੜ ਵੀ ਪਾ ਸਕਦੇ ਹੋ, ਇਲਾਇਚੀ ਪਾਊਡਰ, ਇਹ ਸਾਰੀਆਂ ਚੀਜ਼ਾਂ ਪਾ ਕੇ ਖੀਰ ਤੁਹਾਡੀ ਬਹੁਤ ਵਧੀਆ ਬਣੇਗੀ। ਖੀਰ ਪੂੜਿਆਂ ਦੀ ਰੈਸਪੀ ਤੁਸੀਂ ਵੀ ਟਰਾਈ ਕਰਨਾ। ਹੁਣ ਆਪਾਂ ਇਹਦੇ ਵਿੱਚ ਇਹ ਦੁੱਧ ਪਾਤਾ ਜੀ, ਦੁੱਧ ਚੰਗੀ ਤਰ੍ਹਾਂ ਥਿੱਕ ਹੋ ਜਾਏਗੀ, ਮਤਲਬ ਕਿ ਖੀਰ ਵਧੀਆ ਬਣੇਗੀ ਪ੍ਰੋਪਰ। ਤੇ ਹੌਲੀ ਹੌਲੀ ਇਹਨੂੰ ਡੀਮ ਆਂਚ ਤੇ ਆਪਾਂ ਪਕਾ ਰਹੇ ਹਾਂ। ਤੇ ਇਹ ਆਪਾਂ ਲਿਆ ਜੀ ਨਾਨ ਸਟਿੱਕੀ ਤਵਾ, ਤੇ ਮੈਂ ਦੋਨੋਂ ਤਵੇ ਤੇ ਤੁਹਾਨੂੰ ਬਣਾਉਣਾ ਸਿਖਾਵਾਂਗੀ, ਮਤਲਬ ਦੱਸਾਂਗੇ। ਤੇ ਇਹਦੇ ਤੇ ਜ਼ਿਆਦਾ ਆਇਲ ਦੀ ਜ਼ਰੂਰਤ ਨਹੀਂ ਹੁੰਦੀ। ਇਹ ਦੇਖੋ, ਪੂੜਾ ਬਿਲਕੁਲ ਇਸ ਤਰ੍ਹਾਂ ਪਾ ਕੇ ਦੋ ਕੜਛੀ ਇਸ ਤਰ੍ਹਾਂ ਘੁਮਾਉਂਦੇ ਜਾਓ ਬਿਲਕੁਲ ਹਲਕੇ ਹੱਥ ਨਾਲ, ਤੇ ਬਿਲਕੁਲ ਗੋਲ ਬਣੇਗਾ। ਤੇ 2 ਮਿੰਟਾਂ ਦੇ ਵਿੱਚ ਤੁਹਾਡਾ ਪੂੜਾ ਤਿਆਰ ਹੋ ਜਾਏਗਾ। ਤੇ ਹੁਣ ਇਹਨੂੰ ਮਾੜਾ ਮਾੜਾ ਬਿਲਕੁਲ ਥੋੜ੍ਹਾ ਜਿਹਾ ਚਮਚ ਦੀ ਸਹਾਇਤਾ ਨਾਲ ਆਇਲ ਲਾਉਣਾ ਗਾ ਸਾਈਡ ਤੇ, ਤੇ ਉੱਪਰ ਵੀ ਲਾ ਦੇਣਾ ਥੋੜ੍ਹਾ ਥੋੜ੍ਹਾ, ਮਤਲਬ ਅੱਧੇ ਚਮਚੇ ਤੋਂ ਘੱਟ ਹੀ ਤੁਹਾਡਾ ਮਤਲਬ ਪੂੜੇ ਤੇ ਉਹ ਲੱਗੇਗਾ ਆਇਲ, ਜ਼ਿਆਦਾ ਨਹੀਂ ਲੱਗਦਾ। ਬਜ਼ੁਰਗ ਵੀ ਇਹਨੂੰ ਖਾ ਸਕਦੇ ਨੇ ਚੰਗੀ ਤਰ੍ਹਾਂ, ਕਿਉਂਕਿ ਘੱਟ ਆਇਲ ਵਿੱਚ ਬਣੇ ਹੁੰਦੇ ਨੇ। ਤੇ ਇਸ ਤਰ੍ਹਾਂ ਹੌਲੀ ਹੌਲੀ ਇਹਨੂੰ, ਇਹ ਦੇਖੋ ਜੀ, ਆਪਣਾ ਵਧੀਆ ਸਿੱਕ ਗਿਆ ਇੱਧਰਲੀ ਸਾਈਡ, ਤੇ ਜਦ ਕਿ ਆਇਲ ਮੈਂ ਪਹਿਲਾਂ ਬਿਲਕੁਲ ਨਹੀਂ ਸੀ ਲਾਇਆ। ਇਹ ਨੌਨ ਸਟਿੱਕੀ ਪੈਨ ਉਹ ਤਵਾ ਗਾ। ਦੂਜੇ ਤਵੇ ਤੇ ਵੀ ਤੁਹਾਨੂੰ, ਇਹ ਦੇਖੋ, ਇੰਨਾ ਮਤਲਬ ਕਿ ਸਲਿੱਪਰੀ ਹੁੰਦਾ ਹੈਗਾ ਵੀ ਉਹ ਉੱਪਰ ਮਤਲਬ ਕਿ ਫਿਸਲ ਰਿਹਾ ਤਵੇ ਤੋਂ ਬਿਲਕੁਲ। ਦੂਸਰਾ ਪਾਸਾ ਵੀ ਆਪਣਾ ਸਿੱਕ ਗਿਆ ਜੀ। ਤੇ 2 ਮਿੰਟਾਂ ਦੇ ਵਿੱਚ ਆਪਣਾ ਪੂੜਾ ਰੈਡੀ ਹੋ ਗਿਆ। ਇਹਨੂੰ ਚੰਗੀ ਤਰ੍ਹਾਂ ਸੇਕ ਕੇ ਦੋਵੇਂ ਪਾਸੇ ਦੋ ਵਾਰੀ ਪਲਟ ਦਿਓ, ਤਾਂ ਤੁਹਾਡਾ ਪੂੜਾ ਚੰਗੀ ਤਰ੍ਹਾਂ ਤਿਆਰ ਹੋ ਜਾਏਗਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।
ਇਹ ਆਪਾਂ ਆਪਣਾ ਆਇਰਨ ਦਾ ਤਵਾ ਜਿਹੜਾ ਆਪਣੇ ਆਮ ਘਰ 'ਚ ਹੁੰਦਾ, ਇਹਦੇ 'ਤੇ ਪਹਿਲਾਂ ਆਇਲ ਲਗਾ ਲਿਆ ਸੀ। ਤੇ ਇਹਦੇ 'ਤੇ ਵੀ ਦੋ ਕੜਛੀ ਪਾ ਕੇ ਇਸ ਤਰ੍ਹਾਂ ਪੋਲਾ ਪੋਲਾ ਆਪਾਂ ਹਿਲਾਈ ਜਾਣਾ, ਤੇ ਜਿੱਥੋਂ ਉਹ ਸੁੱਕ ਗਿਆ ਉੱਥੋਂ ਨਹੀਂ ਉਹ ਕਰਨਾ ਵੀ, ਤਾਂ ਕਿ ਉਹ ਫਿਰ ਇਕੱਠਾ ਹੋ ਜਾਂਦਾ ਜੀ। ਤੇ ਆਪਾਂ ਇਹਦੇ ਉੱਤੇ ਜਿੰਨਾ ਚਿਰ ਇਹਦਾ ਮਤਲਬ ਗਿੱਲਾਪਣ ਨਹੀਂ ਜਾਂਦਾ, ਉਨੀ ਦੇਰ ਨਹੀਂ ਇਹਨੂੰ ਪਲਟਣਾ। ਇਹਨੂੰ ਫੈਲਾ ਕੇ ਉਸ 'ਤੇ ਆਲੇ ਦੁਆਲੇ ਆਪਾਂ ਤੇਲ ਪਾ ਦੇਣਾ ਜੀ, ਤਾਂ ਕਿ ਆਪਣਾ ਜਿਹੜਾ ਤੇਲ ਸਾਈਡਾਂ ਤੋਂ ਪੱਕ ਜੇ, ਸਾਈਡਾਂ ਤੋਂ ਆਪਾਂ ਉਹ ਫਿਰ ਉੱਠ ਖੜਦਾ ਪੂੜਾ ਜੀ। ਆ ਦੇਖੋ, ਜਿੰਨੀ ਦੇਰ ਉਹ ਮੈਂ ਕਰਕੇ ਦਿਖਾਇਆ ਕਿ ਜਿੰਨੀ ਦੇਰ ਉਹਦਾ ਪਾਣੀ ਉੱਪਰਲਾ ਸੁੱਕਿਆ ਨਹੀਂ ਤੇ ਉਨੀ ਦੇਰ ਉਹ ਪੂੜੇ ਨੂੰ ਛੱਡੇਗਾ ਨਹੀਂ। ਤਾਂ ਹੁਣ ਹੌਲੀ ਹੌਲੀ ਸਾਈਡਾਂ ਤੋਂ ਪਹਿਲਾਂ ਆਪਾਂ ਇਹਨੂੰ ਉਠਾਉਣਾ। ਤੇ ਇਹ ਥੋੜ੍ਹਾ ਜਿਹਾ ਤੇ ਆਇਲ ਵੱਧ ਲੈਂਦਾ ਜੀ ਇੱਧਰਲੀ ਸਾਈਡ, ਤੇ ਇਹ ਹੌਲੀ ਹੌਲੀ ਥੋੜ੍ਹਾ ਜਿਹਾ, ਕਿਉਂਕਿ ਵਿੱਚੋਂ ਡੂੰਘਾ ਹੁੰਦਾ ਨਾ ਇਹ ਥੋੜ੍ਹਾ, ਇਹਦਾ ਤਲਾ ਮਤਲਬ ਵਿਚਾਲੇ ਵਾਲਾ ਪਾਸਾ ਭਾਰਾ ਹੋ ਜਾਂਦਾ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੈਂਦਾ। ਨੌਨ ਸਟਿੱਕੀ ਤਵੇ ਤੋਂ ਜ਼ਿਆਦਾ ਟਾਈਮ ਲੈਂਦਾ ਥੋੜ੍ਹਾ ਜਿਹਾ। ਤੇ ਬਿਲਕੁਲ ਇੱਧਰਲਾ ਪਾਸਾ ਵੀ ਆਪਣਾ ਸਿੱਕ ਗਿਆ। ਤੇ ਦੋਨੇ ਤਵੇ ਤੇ ਵਧੀਆ ਬਣਦਾ ਆਪਣਾ, ਪੂਰਾ ਵਧੀਆ ਬਣਿਆ। ਇਹ ਰੈਡੀ ਹੋ ਗਿਆ ਜੀ ਆਪਣਾ, ਸਿੱਕ ਗਿਆ ਦੋਨੋਂ ਪਾਸੋਂ ਵਧੀਆ। ਦੇਖੋ, ਆਪਣੇ ਪੂੜੇ ਤਿਆਰ ਹੋ ਗਏ। ਹਲੋ ਜੀ, ਬਣ ਕੇ ਤਿਆਰ ਹੋ ਗਿਆ ਆਪਣਾ ਖੀਰ। ਸਰਵ ਕਰ ਰਹੇ ਹਾਂ ਹੁਣ ਆਪਾਂ। ਇਹ ਤੇ ਡਰਾਈ ਫਰੂਟ ਪਾ ਕੇ ਗਾਰਨਿਸ਼ ਕਰ ਲਓ। ਤੇ ਪੂੜੇ ਪਲੇਟ ਵਿੱਚ ਗਾਰਨਿਸ਼ ਕੀਤੇ ਨੇ। ਇਸ ਤਰ੍ਹਾਂ ਤੁਸੀਂ ਵੀ ਟਰਾਈ ਕਰਨਾ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਆਪ ਖਾਓ ਪੂੜੇ ਤੇ ਬੱਚਿਆਂ ਨੂੰ ਖਵਾਓ। ਵੀਡੀਓ ਦੇਖਣ ਲਈ ਧੰਨਵਾਦ ਜੀ। Thank you.